ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਠੀਕ ਠਾਕ ਹੋ? ਅੱਜ ਆਪਾਂ ਟਰਾਲੀ ਦੀ ਰਿਪੇਅਰ ਕਰਨ ਲੱਗੇ ਹਾਂ ਤੇ ਇਹਦਾ ਫਰਸ਼ ਖਰਾਬ ਹੋ ਗਿਆ ਸੀ ਕਾਫੀ ਜ਼ਿਆਦਾ। ਆਪਾਂ ਘਰੇ ਹੀ ਕਰ ਰਹੇ ਹਾਂ ਸਾਰੀ ਰਿਪੇਅਰ, ਨਾਲੇ ਪੇਂਟ ਪੂੰਟ ਕਰਨ ਵਾਲਾ ਸੀ ਇਹਨੂੰ। ਦੇਖੋ, ਫਰਸ਼ ਫੁਰਸ਼ ਇਹਦਾ ਚੰਗੀ ਤਰ੍ਹਾਂ ਪੱਟਦਾ ਵੀਰੇ ਉਹਨਾਂ ਨੇ। ਉੱਧਰ ਲੱਗਿਆ ਪਿਆ ਬੰਦਾ ਆਪਣਾ। ਨਾਲੇ ਤਾਂ ਇਹਦਾ ਫਰਸ਼ ਲਾਵਾਂਗੇ, ਨਾਲੇ ਪੇਂਟ ਪੂੰਟ ਕਰਕੇ ਇਹਨੂੰ ਐਨ ਨਵੀਂ ਵਰਗੀ ਬਣਾ ਦੇਣਾ। ਮੈਂ ਗਲ ਕਾਫੀ ਜ਼ਿਆਦਾ ਗਈ ਤੀ ਇਹ। ਉਧਰ ਆਪਣਾ ਸਿੰਦਰਪਾਲ ਮਿਸਤਰੀ ਫਿਰਦਾ। ਟਰਾਲੀ ਰਿਪੇਅਰ ਕਰਨ ਤੋਂ ਬਾਅਦ ਆਪਾਂ ਉਹ ਰੀਪਰ ਦੀ ਵੀ ਰਿਪੇਅਰ ਕਰਨੀ ਆ ਆਪਣੇ ਦੀ। ਉਹਦੀ ਵੀ ਹਾਲਤ ਕਾਫੀ ਖਰਾਬ ਹੋਈ ਪਈ ਆ ਵਿਚਾਰੇ ਦੀ, ਕਿ ਮੂਹਰੇ ਸੀਜ਼ਨ ਆ ਰਿਹਾ ਪੰਦਰਾਂ ਵੀਹ ਦਿਨ ਤੱਕ ਚੱਲ ਪੂ, ਉਦੋਂ ਤੱਕ ਇਹ ਰਿਪੇਅਰ ਹੋ ਜਾਣੇ ਨੇ ਦੋਨੋਂ। ਆ ਸਿੰਦਰ ਮਿਸਤਰੀ ਆਪਣਾ, ਇਹ ਮੰਗੇ ਵਾਲਾ ਕੰਮ ਸਿੱਖ ਕੇ ਆਇਆ। ਬਾਕੀ ਤੁਹਾਨੂੰ ਪਤਾ ਹੀ ਆ ਜਿਹੜਾ ਮੰਗੇ ਵਾਲਾ ਸਿੱਖ ਕੇ ਆਇਆ ਕਿਹਾ ਜਾਹੂ। ਇਹਨੇ ਕੱਲ ਸਾਰੀ ਟਰਾਲੀ ਇਕੱਲੇ ਹੀ ਨਹੀਂ ਪੱਟਤੀ। ਕਿਉਂ ਸਿੰਦਰਾ, ਕੈ ਸਾਲ ਕੰਮ ਸਿੱਖਿਆ ਫਿਰ?
ਮੰਗਿਆ।
ਕੈ ਸਾਲ ਸਿੱਖਿਆ ਮੰਗੇ ਵਾਲਾ ਕੰਮ?
ਦੋ ਸਾਲ।
ਹਾਂ,
ਮਸ਼ੀਨਾਂ ਬਣਾਈਆਂ।
ਇਹ ਮੰਗੇ ਵਾਲਾ ਦਾ ਮਿਸਤਰੀ ਹੈ ਜੀ। ਇੱਕ ਆਪਣਾ ਮਿਸਤਰੀ ਆ ਬਾਹਰੋਂ ਆਇਆ ਹੋਇਆ ਇਹ। ਇਹ ਮੂੰਹ ਘੱਟ ਦਿਖਾਉਂਦਾ ਬਹੁਤ। ਪਹਿਲਾਂ ਤਾਂ ਤੁਸੀਂ ਟਰਾਲੀ ਦੇਖੋ।
ਇਹ ਤਾਂ ਉਹਦੇ ਘਰੇ ਕੰਮ ਕਰਦੇ ਆ ਜੀ ਸਾਰਾ। ਨਾ ਅਸੀਂ ਵਰਕਸ਼ਾਪ ਤੇ ਜਾਈਏ।
ਹਾਂ, ਮਰਗ ਸਾਹਿਬ ਜੀ ਆਪਾਂ ਕੀ ਕਰ ਜਾਣਾ।
ਸਾਰਾ ਆਪਣੇ ਘਰੇ।
ਦੇਖੋ, ਇਹਨੇ ਕੱਲ ਸਿੰਦਰ ਨੇ ਇਹ ਸਾਰੀ ਚੰਗੀ ਤਰ੍ਹਾਂ ਸਾਫ਼ ਕਰਤੀ, ਨਾਲੇ ਫਰਸ਼ ਫੁਰਸ਼ ਪੱਟ ਤੇ ਨੇ ਲਾਲੇ ਵੀਰੇ ਨੇ ਐਨ ਬਣਾਤੀ। ਜਰ ਜੁਰ ਜਿਹੜੀ ਲੱਗੀ ਹੋਈ ਸੀ ਸਾਰੀ ਉਤਾਰਤੀ। ਬਾਕੀ ਮਿਸਤਰੀ ਮੰਗੇ ਵਾਲੇ ਤੋਂ ਆਇਆ ਹੋਇਆ ਜੀ ਇਹ।
ਉਹ ਕਿਉਂ ਬਾਬੇ, ਕਹਿ ਦਿਨ ਚ ਹੋ ਜੂ?
ਆ ਗਿਆ ਦੋ ਤਿੰਨ ਦਿਨ, ਤਿੰਨ ਚਾਰ ਦਿਨ ਤਾਂ ਲੱਗੇਗਾ।
ਹੈਂ, ਸੀਜ਼ਨ ਤਾਂ ਨਹੀਂ ਲੰਘਾਉਂਗੇ ਪੂਰਾ?
ਨਹੀਂ ਨਹੀਂ,
ਹੈਂ, ਦੇਖੋ ਰਿਪੇਅਰ ਦਾ ਕੰਮ ਪੂਰੇ ਜ਼ੋਰ ਨਾਲ ਕਰ ਰਹੇ ਨੇ।
ਤਿੰਨ ਚਾਰ ਦਿਨ ਚ ਕਰਦਾ।
ਉਹ ਤਾਂ ਸਾਡਾ ਬੰਦਾ ਰੋਟੀ ਵੀ ਟਰਾਲੀ ਦੇ ਥੱਲੇ ਬਹਿ ਕੇ ਹੀ ਖਾਂਦਾ ਰੋਜ਼ ਹੈ ਚੰਦਰ। ਬਾਕੀ ਚੰਦਰ ਚਾਹ ਬਹੁਤ ਪੀਂਦਾ, ਮੈਨੂੰ ਐ ਲੱਗਦਾ ਵੀ ਟਰਾਲੀ ਤਿਆਰ ਕਰਦੇ ਕਰਦੇ ਦੋ ਟੈਂਕਰ ਚਾਹ ਦੇ ਪੀਜੂ ਬੜੇ ਦੁੱਧ ਵਾਲੇ।
ਕੱਟ ਨਹੀਂ ਵੱਜ ਰਹੀ ਨਾ, ਕੱਟ ਨਹੀਂ ਵੱਜ ਰਹੀ।
ਹੈਂ, ਹਾਂ। ਬਾਕੀ ਜਦੋਂ ਟਰਾਲੀ ਤਿਆਰ ਹੋ ਗਈ ਤੁਹਾਨੂੰ ਫਿਰ ਦਿਖਾਵਾਂਗੇ ਸਾਰੀ, ਕਿਵੇਂ ਫਰਸ਼ ਲਾਇਆ ਇਹਦਾ ਉਹ ਵੀ ਦਿਖਾਵਾਂਗੇ। ਅੱਜ ਨਾਭੇ ਮੈਰਬੀ ਦਾ ਚਾਦਰ ਲੈ ਕੇ ਆਵਾਂਗੇ ਜਾ ਕੇ, ਫਿਰ ਉਸ ਤੋਂ ਬਾਅਦ ਇਹਦੇ ਚਾਦਰ ਦੀ ਫਿਟਿੰਗ ਕਰਾਂਗੇ ਜੀ। ਇਹ ਸਾਰਾ ਕੰਮ ਆਪਾਂ ਘਰੇ ਹੀ ਕਰ ਰਹੇ ਹਾਂ। ਬਾਕੀ ਮਿਸਤਰੀ ਮੰਗੇ ਵਾਲੀ ਆ ਹੈਗਾ ਆਪਣੇ ਕੋਲੇ। ਹਾਂ ਓਏ, ਕੈ ਸਾਲ ਸਿੱਖਿਆ ਦੀ ਕੰਮ ਮੰਗੇ ਵਾਲਾ?
ਦੋ ਸਾਲ
ਬਸ ਹੁਣ ਪੂਰਾ ਰੈਡੀ ਹੋ ਗਿਆ ਨਾ।
ਹੈ ਜੀ ਪੂਰਾ।
ਹਾਂ,
ਆ ਸਾਰਾ ਜਾਲ ਕੱਲੇ ਪੱਟਿਆ ਹੈ ਬਸ।
ਕੱਲ ਮੇਰੀ ਗੱਲੋਂ ਪੱਟਿਆ ਹਨਾ, ਇਹ ਕੰਮ ਤਾਂ ਬਹੁਤ ਖਿੱਚਿਆ ਕੱਲ।
ਬਹੁਤ ਹੋਰ ਦੇਖਾ ਉਹ ਕਾ ਰਿੰਬ ਖੋਲਤੇ,
ਹਾਂ, ਹੋਰ ਕੀ ਕੀ ਕਰਿਆ ਕੱਲ ਮੇਰੇ ਗੱਲ ਦੀ ਗੱਲੋਂ?
ਹੱਥ ਪੱਟਿਆ, ਰਿੰਬ ਨਟ ਖੋਲੇ ਨੇ, ਹਿੱਸਾ ਪੱਟਿਆ ਉਹਦਾ।
ਹਾਂ,
ਉਹ ਵੀ ਦੇਖਣਾ ਵਿੱਚ ਦਾ ਟੁੜਾ ਤਾਂ ਨਹੀਂ ਹੈਗਾ ਕੋਈ ਰਿੰਬ।
ਜਰ ਜੁਰ ਬੜੀ ਲਾਹੀ ਐ ਕਿ ਕਿਵੇਂ ਮਲੀ ਇਹ
ਇਹ ਗਰੰਡਰ ਨਾਲ
ਸਾਰੀ ਉਹ? ਚਲੋ ਤੁਸੀਂ ਐਨ ਬਣਾਤੀ, ਜਰ ਜੁਰ ਜਮੀ ਖਤਮ ਕਰਤੀ ਸਿੰਦਰ ਨੇ।
ਪਹਿਲਾਂ ਕਾਸਟਰ ਨਾਲ ਧੋਤੀ ਸੀ, ਕਾਸਟਰ ਨਾਲ ਧੋ ਕੇ
ਹਾਂ, ਉਹ ਕਾਟਰ ਨਹੀਂ, custard caustic
custard custard
caustic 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 soda.
Caustic soda ਉਹਦੀ ਸਪਰੇਅ ਕਰਤੀ ਪੰਪ ਨਾਲ, ਸਾਰੀ ਜਰ ਹੋ ਗਈ।
ਹਾਂ ਹਾਂ,
ਗੱਲ ਉਹ ਗਰੰਡਰ ਫੇਰ ਤਾਂ ਸਾਫ। ਹਾਉ ਲਓ ਜੀ,
ਲਓ ਜੀ, ਇਹਨੇ ਪਹਿਲਾਂ ਕਾਸਟਿਕ ਸੋਡੇ ਨਾਲ ਕੱਲ ਧੋ ਕੇ ਟਰਾਲੀ, ਫਿਰ ਗ੍ਰੈਂਡਰ ਨਾਲ ਸਾਰੀ ਜਰ ਉਤਾਰਤੀ, ਨਾਲੇ ਤਾਂ ਨਾਲੇ ਗੱਲ ਫਰਸ਼ ਫੁਰਸ਼ ਪੱਟਦਾ। ਕੱਲ ਮੈਂ ਘਰ ਨਹੀਂ ਸੀ। ਆ ਦੇਖ ਲਓ ਕਿਵੇਂ ਖੜਿਆਈ ਪਈ ਆ ਟਰਾਲੀ ਸਾਰੀ। ਆ ਸਾਊਥ ਅਫਰੀਕਾ ਵਾਲਾ ਮਿਸਤਰੀ ਤਾਂ ਆਪਣਾ ਥੱਲੇ ਹੀ ਰਹਿੰਦਾ। ਤੇ ਬਾਕੀ ਜਦੋਂ ਟਰਾਲੀ ਤਿਆਰ ਹੋ ਗਈ ਤੁਹਾਨੂੰ ਫੇਰ ਦਿਖਾਵਾਂਗੇ। ਅੱਜ ਹੁਣ ਇਹਦੇ ਫਰਸ਼ ਦੀ ਚਾਦਰ ਲੈ ਕੇ ਆਉਣੇ ਆ ਜਾ ਕੇ।
ਹਾਂ ਸ਼ੰਦਰਾ, ਕਾਹ ਦਿਨ ਚ ਹੋ ਜੂ ਤਿਆਰ?
ਤਿੰਨ ਚਾਰ ਦਿਨ ਚ ਹੋ ਜੂ।
ਸੀਜ਼ਨ ਉਰੀ ਤਾਂ ਨਹੀਂ ਲੰਘਾਉਂਗੇ?
ਨਾ, ਹੋਰ ਵੀ ਕੰਮ ਬਹੁਤ ਕਰਨੇ ਨੇ, ਹੋਰ ਵੀ ਕੰਮ ਬਹੁਤ ਕਰਨੇ ਨੇ, ਕੱਲੀ ਉਹ ਟਰਾਲੀ ਉਹ ਕਰਨੀ ਆ।
ਹਾਂ, ਤੂੜੀ ਵੇਲੇ ਨੂੰ ਹੋ ਜੂ ਚੱਲਦੀ। ਹਾਂ,
ਲੈ
ਤੂੜੀ ਵੇਲੇ ਨੂੰ ਹੋ ਜੂ ਚੱਲਦੀ ਕਿ ਨਹੀਂ?
ਫੇ ਸਾਨੂੰ ਕੀ ਬਚੂਗਾ ਜੇ ਕੱਲੀ ਟਰਾਲੀ ਹੋਈ?
ਹਾਂ, ਕਿਤੇ ਉਰੀ ਨਾ ਠੇਕਾ ਲਈ ਬੈਠਾ ਰਹੀ।
ਅੱਜ ਲਿਆਉਣੇ ਆ ਚਾਦਰ ਚੱਕ ਕੇ,
ਚੱਦਰ ਦਾ ਲੈ ਕੇ ਆਉਣਾ ਨਾਭੇ ਤੋਂ।
ਕੱਲ ਨੂੰ ਲਾ ਦਾਂਗੇ।
ਇੱਥੇ ਗੁੰਨੀਆਂ ਪਿਆ ਦੀਆਂ।
ਹੂੰ
ਆ ਦੇ ਫੋਰਮੈਨ ਨੂੰ ਗੁਣੀਆਂ ਦੇ ਲਵੀ।
ਖੜ ਜਾ, ਮੈਂ ਲੈ ਕੇ ਆਉਣਾ। ਭਾਵੇਂ ਤੁਹਾਡੇ ਘਰੋਂ ਲੈ ਜਾਓ ਲੱਗੇ।
ਆਪਣਾ ਸਿੰਦਰਪਾਲ ਮਿਸਤਰੀ ਆ, ਆਹ ਮਿਸਤਰੀ ਸਾਊਥ ਅਫਰੀਕਾ ਤੋਂ ਲਿਆਂਦਾ। ਆ ਦੇਖ ਲਓ ਟਰਾਲੀ ਦਾ ਕੀ ਹਾਲ ਕਰਿਆ ਇਹਨਾਂ ਨੇ। ਇਹ ਸਿੰਦਰ ਮੰਗਵਾਲ ਨੌਕਰੀ ਕਰਕੇ ਆ ਕਈ ਸਾਲ। ਹਾਂ ਸਿੰਦਰ, ਕਈ ਸਾਲ ਕਰਿਆ ਆ?
ਦੋ ਸਾਲ ਮਿਸਤਰੀਆਂ ਦੇ ਕੰਮ ਸਿੱਖ ਗਿਆ ਜੀ,
ਹੈ ਮੰਗਵਾਲ ਮਿਸਤਰੀਆਂ ਦਾ ਕੰਮ ਸਿੱਖਿਆ ਹੈ।
ਕਾਲੇ ਮਿਸਤਰੀ ਦੇ, ਦਰਸ਼ਨ ਦਾ ਮੁੰਡਾ, ਸਾਹਿਬਾਂ ਦਾ ਮੁੰਡਾ।
ਹਾਂ ਤੁਹਾਡੀ ਤੇ ਟਰਾਲੀ ਦਾ ਫਰਸ਼ ਪੜਤਾ ਇਹਨਾਂ ਨੇ ਵਿੱਚੋਂ। ਮਿਸਤਰੀ ਬਣੇ ਦਾ ਕੰਮ ਨਹੀਂ ਚੱਲਦਾ, ਇਹ ਵਿੱਚ ਦੀ ਨੀਰਾ ਵੀ ਵੱਢ ਕੇ ਆਉਂਦਾ ਇਹ। ਉਹ ਚੱਲਿਆ ਹੁਣ ਵਿੱਚ ਦੀ ਨੀਰਾ ਵੱਢਣ ਉਧਰ ਸਬਜ਼ੀਆਂ ਸੁਬਜ਼ੀਆਂ ਲਾਉਣ ਵਾਸਤੇ। ਉਹ ਵੱਢ ਰਿਹਾ ਸਮਾਨ ਜਿਹੜਾ ਪਹਿਲਾਂ ਬੀਜੇ ਹੋਏ ਨੇ ਸਬਜ਼ੀਆਂ ਸੁਬਜ਼ੀਆਂ, ਪਾਲਕ ਪੂਲਕ ਜਾਂ
ਇੱਕ ਮੇਰੇ ਸਾਲ ਦਾ ਭਈਆ ਖਰਾਬ ਕਰ, ਉਹ ਭਈਆ ਨਹੀਂ ਹੈਗਾ ਕੋਈ ਰੰਗ ਵਾਲਾ।
ਨਾ।
ਇਹ ਕਾਹਤੋਂ ਬਣਾਉਂਦਾ? ਹੋਰ ਲਿਆਈਆਂ ਟਰਾਲੀਆਂ ਨੇ ਕੋਈ ਹੋਰ।